ਸਤਿ ਸ਼੍ਰੀ ਅਕਾਲ ਜੀ, ਮੈਂ ਸੁਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ Parwaz ਚੈਨਲ ਤੇ। ਦੋਸਤੋ, ਅੱਜ ਅਸੀਂ ਇੱਕ ਵੱਖਰੇ ਜਿਹੇ ਵਿਸ਼ੇ ਤੇ ਗੱਲ ਕਰਨ ਜਾ ਰਹੀ ਹਾਂ ਮੈਂ, because ਮੈਂ ਕੁਝ ਦਿਨ ਤੋਂ web series ਹੀਰਾ ਮੰਡੀ, ਤੁਸੀਂ ਸਾਰਿਆਂ ਨੇ ਸੁਣਿਆ ਹੋਣਾ ਹੀਰਾ ਮੰਡੀ ਲਾਹੌਰ ਦੀ, ਉਹਦੀਆਂ web series ਦੇਖ ਰਹੀ ਸੀ ਕਿ ਕਿੰਨੀ ਕੁ ਜਿਹੜੀ ਸੱਚਾਈ ਆ ਉਸ ਫਿਲਮ ਦੇ ਵਿੱਚ। ਇਹਨੂੰ ਤੁਸੀਂ ਫਿਲਮ ਦਾ ਰਿਵਿਊ ਨਹੀਂ ਕਹਿ ਸਕਦੇ, ਕਿਉਂਕਿ ਮੈਂ ਇਹਦਾ ਰਿਵਿਊ ਹਜੇ ਨਹੀਂ ਕਰੂੰਗੀ। ਮੈਂ ਨਾ ਕਿਤਾਬ ਮੰਗਵਾਈ ਆ ਲਾਹੌਰ ਦੀ ਹੀਰਾ ਮੰਡੀ, ਪਹਿਲਾਂ ਮੈਂ ਉਹਨੂੰ ਪੜ੍ਹੂੰਗੀ ਤੇ ਫਿਰ ਦੇਖੂੰਗੀ ਕਿ ਕਿੰਨੀ ਕੁ ਜਿਹੜੀ ਸੱਚਾਈ ਉਸ web series ਦੇ ਵਿੱਚ ਦਿਖਾਈ ਗਈ ਆ ਜਾਂ ਸਿਰਫ ਕਾਸਟਿਊਮਸ ਤੇ ਡਿਜ਼ਾਈਨ ਨੂੰ ਲੈ ਕੇ ਸਿਰਫ ਤੇ ਸਿਰਫ ਸਾਡੇ ਵਰਗੇ ਆਡੀਅੰਸ ਨੂੰ ਜਿਹੜਾ ਆ ਉਹ ਗੁੰਮਰਾਹ ਹੀ ਕੀਤਾ ਗਿਆ ਆ ਕਿ ਉਹ ਇੱਦਾਂ ਸੀ। ਕਿਉਂਕਿ ਜੋ ਤਾਂ ਮੈਂ ਫਿਲਮ ਵਿੱਚ ਦੇਖਿਆ, ਉਹਦੇ ਵਿੱਚ ਮੈਨੂੰ ਕਹਾਣੀ ਦੇ ਵਿੱਚ ਕੋਈ ਐਡਾ ਖਾਸ ਦਮ ਜਿਹੜਾ ਉਹ ਐਂਡ ਤੱਕ ਜਿਹੜਾ ਇੱਕ ਦਰਸ਼ਕ ਨੂੰ ਬੰਨ੍ਹੇ ਰੱਖੇ, ਉਹ ਐਂਡ ਜਾਂ ਉਹ ਬੇਮਿਸਾਲ ਕੰਮ ਜਿਹੜਾ ਨਜ਼ਰ ਨਹੀਂ ਆਇਆ। ਕਿਉਂਕਿ ਜਿੱਡਾ ਵੱਡਾ ਬੈਨਰ ਸੀ ਸੰਜੇ ਲੀਲਾ ਭੰਸਾਲੀ, ਉਸ ਹਿਸਾਬ ਨਾਲ ਉਹਦਾ ਸਟੋਰੀ ਐਂਡ ਮਜ਼ਾ ਹੀ ਨਹੀਂ ਆਇਆ ਸਟੋਰੀ ਦੇ ਵਿੱਚ ਕੋਈ। ਪਰ ਮੈਂ ਕਿਤਾਬ ਤੋਂ ਪੜ੍ਹ ਕੇ ਬਾਅਦ ਵਿੱਚ ਇਸ ਬਾਰੇ ਦੇ ਵਿੱਚ ਗੱਲ ਤਾਂ ਕਰਨਾ ਚਾਹੁੰਦੀ ਕਿ ਹੋ ਸਕਦਾ ਸੇਮ ਸੇਮ ਚੀਜ਼ਾਂ ਹੀ ਰਹੀਆਂ ਹੋਣ, ਤੇ ਜੇ ਤਾਂ ਸੇਮ ਸੇਮ ਹੀ ਆ ਤਾਂ ਫਿਰ ਮੈਨੂੰ ਲੱਗਦਾ ਕਿ ਲਾਹੌਰ ਦੀ ਹੀਰਾ ਮੰਡੀ ਦੀ ਇੰਨੀ ਜ਼ਿਆਦਾ ਮਸ਼ਹੂਰੀ ਨਾ ਉਦੋਂ ਹੋਣੀ ਚਾਹੀਦੀ ਸੀ ਤੇ ਨਾ ਹੁਣ ਹੋਣੀ ਚਾਹੀਦੀ ਆ। ਬਾਕੀ ਜੇ ਇਹ ਫੇਮਸ ਚੀਜ਼ਾਂ ਆ ਤਾਂ ਇਹਨਾਂ ਦੇ ਵਿੱਚ ਮੈਂ ਕਿਤਾਬ ਨੂੰ ਪੜ੍ਹਨ ਤੋਂ ਬਾਅਦ ਵਿੱਚ ਉਹ ਕਾਰਨ ਲੱਭਣਾ ਚਾਹੁੰਦੀ ਆ ਕਿ ਆਖਿਰ ਇਹ ਇੰਨੀਆਂ ਜ਼ਿਆਦਾ ਫੇਮਸ ਕਿਉਂ ਰਹੀਆਂ। ਕਿਉਂਕਿ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਉਹ ਤਵਾਇਫਾਂ ਦੇ ਨਾਲ ਸੰਬੰਧਿਤ, ਤਵਾਇਫ ਦੀ ਜ਼ਿੰਦਗੀ ਦੇ ਨਾਲ ਸੰਬੰਧਿਤ ਹੀ ਜਿਹੜੀ ਉਹ web series ਆ ਔਰ ਕਿਤਾਬ ਵੀ ਸ਼ਾਇਦ ਇੱਦਾਂ ਹੀ ਆ, ਕਿਉਂਕਿ ਕਿਤਾਬ ਮੈਂ ਅਜੇ ਆਰਡਰ ਕੀਤੀ ਆ, ਇੱਕ ਦੋ ਦਿਨ ਤੱਕ ਮੈਨੂੰ ਉਹ ਕਿਤਾਬ ਜਿਹੜੀ ਉਹ ਮਿਲ ਜਾਣੀ ਆ। ਉਹ ਕਿਤਾਬ ਜਿਹੜੀ ਆ ਉਹ ਖਾਸ ਕਰਕੇ ਇਸੇ ਲਈ ਮੰਗਵਾਈ ਆ ਤਾਂ ਕਿ ਹੀਰਾ ਮੰਡੀ ਫਿਲਮ ਤੇ ਹੀਰਾ ਮੰਡੀ ਕਿਤਾਬ ਦੋਨਾਂ ਨੂੰ ਜਿਹੜਾ ਆ ਉਹ ਦੇਖਿਆ, ਚਾਖਿਆ, ਪਰਖਿਆ ਜਾਵੇ ਸਹੀ ਤਰੀਕੇ ਦੇ ਨਾਲ ਕਿ ਕਿਤੇ ਅਸੀਂ ਜਿਹੜਾ ਗਲਤ ਇਤਿਹਾਸ ਪੜ੍ਹ ਕੇ, ਸੁਣ ਕੇ ਜਾਂ ਦੇਖ ਕੇ ਆਪਣੇ ਆਪ ਨੂੰ ਗੁੰਮਰਾਹ ਤਾਂ ਨਹੀਂ ਕਰ ਰਹੇ। ਸੋ ਕੁਛ ਦਿਨ ਹੋਏ ਆ ਮੈਂ ਉਹ web series ਦੇਖੀ ਆ। ਐਕਟਿੰਗ ਪੱਖੋਂ ਵੀ ਠੀਕ ਠਾਕ ਆ, ਚਲੋ ਕੁਛ ਜਿਹੜੇ ਸੀਨੀਅਰ ਐਕਟਰਸ ਆ ਉਹਨਾਂ ਦੇ ਵਿੱਚ ਵਧੀਆ ਸੀ, ਉਹਨਾਂ ਦੀ ਐਕਟਿੰਗ ਵਧੀਆ ਸੀ, ਪਰ ਜਿਹੜੀ ਇੱਕ ਦਿਲਚਸਪ ਕਹਾਣੀ ਜਿਹੜੀ ਆ ਕਿਸੇ ਦਰਸ਼ਕ ਨੂੰ ਜੋੜੇ ਰੱਖਦੀ ਆ, ਉਹ ਨਹੀਂ ਆ। ਉਸ ਚੱਕਰ ਦੇ ਵਿੱਚ ਮੈਨੂੰ ਤਾਂ ਲੱਗਦਾ ਆ ਕਿ ਮੈਂ ਦੇਖਣ ਦੇ ਵਿੱਚ ਤਾਂ ਮੈਂ ਆਪਣੇ 8 ਘੰਟੇ ਜਿਹੜੇ ਆ ਉਹ 8 ਐਪੀਸੋਡਸ web series ਦੇ ਜਿਹੜੇ ਆ ਉਹ ਖਰਾਬ ਹੀ ਕੀਤੇ 8 ਘੰਟੇ। ਪਰ ਹੁਣ ਕਿਤਾਬ ਪੜ੍ਹ ਕੇ ਦੇਖੂੰਗੀ ਕਿ ਕਿਤਾਬ ਪੜ੍ਹ ਕੇ ਤਾਂ ਮੈਂ ਆਪਣਾ ਕਿਤੇ ਵਕਤ ਜਿਹੜਾ ਉੱਤੇ ਜ਼ਾਇਆ ਤਾਂ ਨਹੀਂ ਕੀਤਾ।
ਤੇ ਉਹ ਇਹ ਜਿਹੜੀ ਚੀਜ਼ ਆ ਤੁਹਾਡੇ ਨਾਲ ਸਾਂਝੀ ਇਸ ਲਈ ਕਰਨ ਜਾ ਰਹੀ ਹਾਂ ਕਿ ਕਈ ਵਾਰੀ ਮੇਰੇ ਵਰਗੇ ਲੋਕ ਜਿਹੜਾ, ਕਿਉਂਕਿ ਵਕਤ ਬਹੁਤ ਕੀਮਤੀ ਆ, ਮੇਰੇ ਵਰਗੇ ਲੋਕ ਬਹੁਤ ਉਮੀਦ ਲੈ ਕੇ ਕੁਛ ਪੜ੍ਹਨ ਜਾਂ ਕੁਛ ਦੇਖਣ ਲੱਗਦੇ ਆ, ਬਟ ਉਹ ਟਾਈਮ ਵੇਸਟਿੰਗ ਤੋਂ ਬਾਅਦ ਵਿੱਚ ਸਾਨੂੰ ਕੁਛ ਨਹੀਂ, ਜਿਹੜਾ ਉਹ ਹੱਥ ਪੱਲੇ ਕੁਛ ਨਹੀਂ ਪੈਂਦਾ। ਤਾਂ ਕਰਕੇ ਇਹ ਵੀਡੀਓ ਜਿਹੜੀ ਮੈਂ ਬਣਾਈ ਆ, ਪਰ ਇਹ 'ਤੇ ਮੈਂ ਇੱਕ ਵੀਡੀਓ ਜਿਹੜੀ ਆ ਉਹ ਬਹੁਤ ਜਲਦ ਲੈ ਕੇ ਆ ਰਹੀ ਹਾਂ, ਪਰ ਉਸ ਕਿਤਾਬ ਨੂੰ ਪੜ੍ਹ ਕੇ ਕਿ ਹੀਰਾ ਮੰਡੀ ਜਿਹੜੀ ਵਾਕਿਆ 'ਚ ਹੀਰਾ ਮੰਡੀ ਸੀ ਜਾਂ ਕੂੜਾ ਮੰਡੀ ਸੀਗੀ। ਬਾਕੀ thank you so ਮੱਚ, ਜੁੜੇ ਰਹੋ ਇਸ ਚੈਨਲ ਦੇ ਨਾਲ, ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਐਂਡ ਕਮੈਂਟਸ ਜਿਹੜੇ ਉਹ ਜ਼ਰੂਰ ਦੱਸਿਆ ਕਰੋ ਕਿ ਕਿਵੇਂ ਦੀਆਂ ਲੱਗਦੀਆਂ ਤੁਹਾਨੂੰ ਵੀਡੀਓਜ਼ ਜਿਹੜੀਆਂ ਆ। Thank you ਜੀ ਸੋ ਮੱਚ।